ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਆਉਂਦੇ ਪੰਜ ਦਿਨਾਂ ਦੇ ਮੌਸਮ ਦੀ, ਯਾਨੀ ਕਿ ਵੀਹ ਨਵੰਬਰ ਤੱਕ ਪੰਜਾਬ ਦਾ ਮੌਸਮ ਕਿਵੇਂ ਦੇ ਰਹਿਣ ਦੇ ਆਸਾਰ ਹੋਣਗੇ। ਸਭ ਤੋਂ ਪਹਿਲਾਂ ਮੌਸਮ ਦੀ ਗੱਲ ਕਰੀਏ, ਉਸ ਤੋਂ ਪਹਿਲਾਂ ਟੈਂਪਰੇਚਰ ਦੀ ਆਪਾਂ ਗੱਲ ਕਰਾਂਗੇ। ਰਾਤਾਂ ਦੇ ਟੈਂਪਰੇਚਰ ਹੈ ਜਿਹੜੇ ਉਹ ਛੇ ਤੋਂ ਲੈ ਕੇ ਦਸ ਦੇ ਵਿਚਕਾਰ ਦਰਜ ਹੋ ਰਹੇ ਨੇ। ਅੱਜ ਵੀ ਜਿਹੜਾ ਜਾਂ ਸੱਤ, ਅੱਠ, ਨੌ ਦੇ ਕਰੀਬ ਪੰਜਾਬ ਦੇ ਟੈਂਪਰੇਚਰ ਹੈ ਜਿਹੜੇ ਉਹ ਬਹੁਤੇ ਖੇਤਰਾਂ ਦੇ ਵਿੱਚ ਦਰਜ ਹੋਏ ਨੇ। ਜੇਕਰ ਰਾਤਾਂ ਦੀ ਗੱਲ ਕਰਦੇ ਹਾਂ ਤਾਂ ਰਾਤਾਂ ਜਿਹੜੀਆਂ ਨੇ ਠੰਡੀਆਂ ਨੇ, ਆਉਂਦੀਆਂ ਰਾਤਾਂ ਹੋਰ ਠੰਡੀਆਂ ਹੋਣਗੀਆਂ। ਪਹਾੜਾਂ ਦੇ ਵਿੱਚ ਬਰਫ਼ਬਾਰੀ ਦਾ ਚੰਗਾ ਦੌਰ ਲੱਗਿਆ ਨਵੰਬਰ ਮਹੀਨੇ ਦੇ ਵਿੱਚ, ਜਿਹਦੇ ਸਦਕਾ ਮੈਦਾਨਾਂ ਦੇ ਵਿੱਚ ਠੰਡ ਜਿਹੜੀ ਹੈ ਇੱਕਦਮ ਵਧੀ ਹੋਈ ਹੈ ਅਤੇ ਠੰਡੀਆਂ ਜਿਹੜੀਆਂ ਖੁਸ਼ਕ ਹਵਾਵਾਂ ਜਿਹੜੀਆਂ ਆ ਰਹੀਆਂ ਨੇ ਪਹਾੜਾਂ ਤੋਂ ਸਿੱਧਾ ਹੇਠਾਂ ਨੂੰ ਕੂਚ ਕਰ ਰਹੀਆਂ ਨੇ, ਅਤੇ ਜਿਹਦੇ ਨਾਲ ਪੰਜਾਬ ਕਹਿ ਲਈਏ, ਹਰਿਆਣਾ ਕਹਿ ਲਈਏ, ਰਾਜਸਥਾਨ ਦੇ ਉੱਤਰੀ ਭਾਗ, ਦਿੱਲੀ, ਗੁਰੂਗ੍ਰਾਮ, ਨੋਇਡਾ ਤੱਕ ਜਿਹੜੀ ਹੈ ਠੰਡ ਛਾਈ ਹੋਈ ਹੈ। ਅਤੇ ਇਹਦੇ ਨਾਲ ਹੀ ਜਿਹੜਾ ਆ ਹਵਾ ਪ੍ਰਦੂਸ਼ਣ ਨੇ ਵੀ ਅੱਤ ਚੱਕੀ ਹੋਈ ਹੈ ਅਤੇ ਜਿਹੜਾ ਜਿਹੜਾ ਹਵਾ ਦੀ ਗੁਣਵੱਤਾ, ਹਵਾ ਦੀ ਕੁਆਲਿਟੀ ਜਿਹੜੀ ਆ ਕਾਫੀ ਖਰਾਬ ਬਣੀ ਹੋਈ ਹੈ, ਜਿਹਦੇ ਨਾਲ ਕਾਫੀ ਲੋਕਾਂ ਨੂੰ ਸਾਹ ਦੇ ਵਿੱਚ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਹੁਣ ਆਪਾਂ ਮੌਸਮ 'ਤੇ ਆਵਾਂਗੇ ਕਿ ਆਉਂਦੇ ਦਿਨਾਂ ਦੇ ਵਿੱਚ ਕੋਈ ਸਿਸਟਮ ਆ ਰਿਹਾ। ਹਾਂਜੀ, ਇੱਕ ਸਿਸਟਮ ਆ ਰਿਹਾ ਜੀ, ਜਿਹੜਾ ਕਿ ਵੀਹ ਤੋਂ ਬਾਅਦ ਆਵੇਗਾ। ਵੀਹ ਤਰੀਕ ਤੱਕ ਸਿੱਧੇ ਤੌਰ 'ਤੇ ਤੁਹਾਨੂੰ ਕਹਿ ਦਈਏ ਕੋਈ ਸਿਸਟਮ ਨਹੀਂ ਆ ਰਿਹਾ, ਕੋਈ ਤਗੜਾ ਸਿਸਟਮ ਨਹੀਂ ਆ ਰਿਹਾ, ਜਿਹਦੇ ਨਾਲ ਮੀਂਹ ਦੇ ਆਸਾਰ ਫਿਲਹਾਲ ਵੀਹ ਬਾਈ ਤਰੀਕ ਤੱਕ ਨਹੀਂ ਹੈ। ਕਿਸਾਨ ਵੀਰ ਜਿਹੜੀ ਸਾਡੀ ਵੀਡੀਓ ਸੁਣ ਰਹੇ ਨੇ, ਆਪਣਾ ਖੇਤੀ ਵਾਲਾ ਕੰਮ ਨੇਪਰੇ ਚਾੜ੍ਹ ਸਕਦੇ ਨੇ। ਕੋਈ ਕੋਈ ਸਿਸਟਮ ਫਿਲਹਾਲ ਆਉਂਦੇ ਦਿਨਾਂ ਦੇ ਵਿੱਚ ਨਹੀਂ ਆ ਰਿਹਾ। ਅਗਲੇ ਪੰਜ ਸੱਤ ਦਿਨ ਇੱਕ ਖੁਸ਼ਕ ਜਿਹਾ ਸਿਸਟਮ ਜਿਹੜਾ ਕਿ ਬਾਈ ਤੇਈ ਤਰੀਕ ਨੂੰ ਆ ਸਕਦਾ, ਉਹਦੇ ਕੋਈ ਵੱਡੇ ਮੀਂਹ ਦੇ ਆਸਾਰ ਨਹੀਂ ਹੈ। ਖੁਸ਼ਕ ਹੈ ਸਿਸਟਮ, ਉਹ ਬੱਦਲਵਾਈ ਦੇ ਨਾਲ ਕਿਤੇ ਕੁਛ ਪੰਜ ਸੱਤ ਕਹਿ ਲਈਏ ਕਿ ਪੰਜ ਸੱਤ ਪਰਸੈਂਟ ਖੇਤਰਾਂ ਦੇ ਵਿੱਚ ਹਲਕੇ ਜਿਹੇ ਕਿਤੇ ਕਣੀਆਂ ਛਰਾਟੇ ਜਿਹੇ ਦੇ ਜਾਵੇ, ਉਹ ਤੋਂ ਆਪਾਂ ਇਨਕਾਰ ਨਹੀਂ ਕਰਦੇ। ਉਹ ਤੋਂ ਆਪਾਂ ਇਹ ਨਹੀਂ ਕਹਿੰਦੇ ਕਿ ਉਹ ਬਿਲਕੁਲ ਖੁਸ਼ਕ ਹੀ ਹੋਏਗਾ। ਕਿਤੇ ਕਣੀਆਂ ਦੇ ਜੇਕਰ ਕਿਤੇ ਹਲਕੇ ਮੋਟੇ ਜਿਹੇ ਛਰਾਟੇ ਪੈ ਜਾਣ, ਉਹ ਤਾਂ ਆਪਾਂ ਨਾ ਨਹੀਂ ਕਰ ਸਕਦੇ। ਵੈਸੇ ਇਹ ਸਿਸਟਮ ਖੁਸ਼ਕ ਹੀ ਹੋਏਗਾ ਅਤੇ ਨਵੰਬਰ ਦੇ ਅਖੀਰ ਤੱਕ ਜਾਂਦੇ ਜਾਂਦੇ ਜਾਂ ਫਿਰ ਕਹਿ ਲਈਏ ਦਸੰਬਰ ਦੇ ਪਹਿਲੇ ਹਫ਼ਤੇ ਦੇ ਦਰਮਿਆਨ ਇੱਕ ਐਕਟਿਵ western disturbance ਆਉਣ ਦੀ ਉਮੀਦ ਹੈ, ਯਾਨੀ ਕਿ ਇੱਕ ਸਿਸਟਮ ਆ ਸਕਦਾ, ਉਹ ਨਵੰਬਰ ਦੇ ਅਖੀਰਲੇ ਦਿਨਾਂ ਦੇ ਵਿੱਚ ਆ ਸਕਦਾ ਜਾਂ ਫਿਰ ਦਸੰਬਰ ਦੇ ਪਹਿਲੇ ਦਿਨਾਂ ਦੇ ਵਿੱਚ ਆ ਸਕਦਾ, ਜਿਹੜਾ ਕਿ ਪੰਜਾਬ ਦੇ ਕਹਿ ਲਈਏ ਕਿ ਕਾਫੀ ਖੇਤਰਾਂ ਦੇ ਵਿੱਚ ਮੀਂਹ ਲਵਾ ਸਕਦਾ, ਕੁਝ ਖੇਤਰਾਂ ਦੇ ਵਿੱਚ ਗੜੇਮਾਰ ਵੀ ਲਵਾ ਸਕਦਾ। ਸੋ ਇਹ ਲੰਬੀ ਕਹਾਣੀ ਹੈ, ਕਹਾਣੀ ਦੂਰ ਦੀਆਂ ਗੱਲਾਂ ਨੇ, ਕਿਉਂਕਿ ਹਾਲੇ ਆਪਾਂ ਫਿਰ ਰਹੇ ਹਾਂ ਪੰਦਰਾਂ ਸੋਲਾਂ ਨਵੰਬਰ 'ਤੇ ਅਤੇ ਆਪਾਂ ਗੱਲ ਕਰ ਰਹੇ ਹਾਂ ਦਸੰਬਰ ਦੇ ਵਿੱਚ। ਸੋ ਹਾਲੇ ਪੰਦਰਾਂ ਵੀਹ ਦਿਨਾਂ ਦਾ ਜਿਹੜਾ ਗੈਪ ਹੈ ਇਹ ਕਾਫੀ ਲੰਮਾ ਹੈ। ਸੋ ਇਹ ਸਿਸਟਮ ਅੱਗੇ ਪਿੱਛੇ ਵੀ ਹੋ ਸਕਦਾ, ਘੱਟ ਵੀ ਸਕਦਾ, ਵੱਧ ਵੀ ਸਕਦਾ। ਇਸ ਲਈ ਇਹਦੀ ਅਪਡੇਟ ਹੈ ਜਿਹੜੀ ਤੁਹਾਨੂੰ ਮੌਕੇ 'ਤੇ ਦਿੱਤੀ ਜਾਵੇਗੀ। ਫਿਲਹਾਲ ਜੇਕਰ ਆਉਂਦੇ ਦਿਨਾਂ ਦੇ ਵਿੱਚ ਜੋ ਅਲਰਟ ਨੇ, ਜੋ ਚੇਤਾਵਨੀਆਂ ਨੇ ਜਾਰੀ ਕੀਤੇ ਗਏ ਨੇ, ਨਹੀਂ ਕੀਤੇ ਗਏ, ਇਹ ਤੁਹਾਨੂੰ ਦੱਸਾਂਗੇ। ਮੌਸਮ ਵਿਭਾਗ ਦੀ ਤਾਜ਼ਾ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੀ। ਪੰਜਾਬ ਦੇ ਲਈ ਵਾਰਨਿੰਗ ਹੈਗੀ ਹੈ, ਅੱਜ ਦੀ ਅਪਡੇਟ ਹੈ, ਪੰਦਰਾਂ ਨਵੰਬਰ ਦੀ ਤਰੀਕ ਹੈ ਜਿਹੜੀ ਪਈ ਹੋਈ ਹੈ, ਤੇ ਸਕਰੀਨ ਦੇ ਉੱਤੇ ਦੇਖ ਸਕਦੇ ਹਾਂ। ਪੰਦਰਾਂ ਤੋਂ ਲੈ ਕੇ ਇੱਕੀ ਬਾਈ ਤਰੀਕ ਤੱਕ ਨੋ ਵਾਰਨਿੰਗ ਇੱਥੇ ਲਿਖਿਆ ਹੋਇਆ, ਕਿਉਂਕਿ ਜਿਹੜਾ ਇੱਕ ਸਿਸਟਮ ਬਾਈ ਤੇਈ ਨੂੰ ਆਉਣਾ ਵੀ ਹੈ ਉਹ ਖੁਸ਼ਕ ਹੈ ਸਿਸਟਮ, ਉਹਦਾ ਕੋਈ ਅਲਰਟ ਚੇਤਾਵਨੀ ਨਹੀਂ ਹੈ, ਨਾ ਉਹ ਸਿਸਟਮ ਰਡਾਰ ਦੇ ਉੱਤੇ ਸ਼ੋਅ ਹੋ ਰਿਹਾ। ਸੋ ਇਸ ਲਈ ਕੋਈ ਚੇਤਾਵਨੀ ਨਹੀਂ, ਕੋਈ ਕਿਸੇ ਤਰ੍ਹਾਂ ਦੇ ਅਲਰਟ ਨਹੀਂ। ਹਾਲਾਂਕਿ ਜਿਹੜੇ ਹਵਾ ਪ੍ਰਦੂਸ਼ਣ ਨੂੰ ਲੈ ਕੇ ਉਹ ਅਲਰਟ ਜਿਹੜੇ ਆ ਜਾਰੀ ਕੀਤੇ ਗਏ ਨੇ ਅਤੇ ਆਪਣਾ ਜਿਹੜਾ ਉਹਦੇ ਲਈ ਸਾਵਧਾਨੀਆਂ ਵਰਤਣ ਦੀ ਅਪੀਲ ਵੀ ਕੀਤੀ ਗਈ ਹੈ। ਸੋ ਇਸ ਲਈ ਆਪਣਾ ਬਚਾਅ ਰੱਖੋ ਜੀ ਅਤੇ ਹਵਾ ਪ੍ਰਦੂਸ਼ਣ ਤੋਂ ਆਪਾਂ ਬਚ ਕੇ ਰਹੀਏ। ਏਅਰ ਕੁਆਲਿਟੀ ਇੰਡੈਕਸ ਕਾਫੀ ਖਰਾਬ ਲੈਵਲ 'ਤੇ ਬਣਿਆ ਹੋਇਆ, ਸੋ ਇਸ ਲਈ ਆਪਾਂ ਉਸ ਤੋਂ ਬਚਾਅ ਰੱਖਦੇ ਹੋਏ ਆਪਣਾ ਜੀਵਨ ਹੈ ਜਿਹੜਾ ਉਹ ਬਿਤਾਈਏ। ਸੋ ਆਉਂਦੇ ਦਿਨਾਂ ਦੇ ਵਿੱਚ ਜੋ ਵੀ ਅਪਡੇਟਸ ਹੋਣਗੀਆਂ, ਫਿਲਹਾਲ ਵੀਹ ਨਵੰਬਰ ਤੱਕ ਤਾਂ ਕੋਈ ਮੀਂਹ ਦੇ ਆਸਾਰ ਨਹੀਂ ਹੈ। ਕਿਸਾਨ ਵੀਰ ਆਪਣਾ ਜਿਹੜਾ ਕੰਮ ਹੈ ਉਹ ਖੇਤੀ ਦਾ ਜਿਹੜਾ ਨਿਰਵਿਘਨ ਕਰ ਸਕਦੇ ਨੇ, ਕਿਉਂਕਿ ਕੋਈ ਮੀਂਹ ਦੇ ਆਸਾਰ ਨਹੀਂ ਹੈ। ਧੰਨਵਾਦ।